ਇਸ ਵੇਲੇ ਦੀ ਵੱਡੀ ਖਬਰ ਤੇ ਸਿੱਖਾਂ ਦੇ ਲਈ ਤੇ ਪੰਜਾਬੀਆਂ ਦੇ ਲਈ ਬੜੇ ਮਾਣ ਕਰਨ ਵਾਲੀ ਖਬਰ ਆਸਟ੍ਰੇਲੀਆ ਤੋਂ ਆ ਰਹੀ ਹੈ। ਆਸਟ੍ਰੇਲੀਆ ਦੇ ਨਿਊ ਸਾਊਥ ਵੇਲਜ਼ ਦੇ ਵਿੱਚ ਪਹਿਲੀ ਵਾਰ ਵਿਰੋਧੀ ਧਿਰ ਦਾ ਨੇਤਾ Punjabi ਜਾਂ ਫਿਰ ਕਹਿ ਲਓ ਸਿੱਖ ਚੁਣਿਆ ਗਿਆ, ਜਿਹਦਾ ਨਾਂ ਗੁਰਮੇਜ ਸਿੰਘ ਹੈ। ਪਤਾ ਲੱਗਿਆ ਕਿ ਆਸਟ੍ਰੇਲੀਆ ਦੀ ਰਾਜਸੀ ਨੈਸ਼ਨਲਸ ਪਾਰਟੀ ਦੇ ਸਟੇਟ ਪਾਰਲੀਮੈਂਟ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਵਜੋਂ ਸੰਸਦ ਮੈਂਬਰ ਗੁਰਮੇਜ ਸਿੰਘ ਬਿਨਾਂ ਮੁਕਾਬਲਾ ਚੁਣੇ ਗਏ ਨੇ। ਇਹ ਆਸਟ੍ਰੇਲੀਆ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੈ ਜਦੋਂ ਕੋਈ ਸਿੱਖੀ ਪਿਛੋਕੜ ਵਾਲਾ ਵਿਅਕਤੀ ਇਸ ਉੱਚ ਅਹੁਦੇ ਤੇ ਪਹੁੰਚਿਆ। ਮੁਲਕ ਦੀ ਸਭ ਤੋਂ ਵੱਡੀ ਆਬਾਦੀ ਵਾਲੇ ਨਿਊ ਸਾਊਥ ਵੇਲਜ਼ ਦੇ ਵਿੱਚ ਕੌਪਸ ਹਾਰਬਰ ਦੇ ਸੰਸਦ ਗੁਰਮੇਜ ਸਿੰਘ ਦੇ ਇਸ ਅਹੁਦੇ ਤੇ ਪੁੱਜਣ ਦਾ ਸਵਾਗਤ ਰਾਜ ਭਰ ਦੇ ਭਾਰਤੀ ਸਿੱਖ ਭਾਈਚਾਰਿਆਂ ਨੇ ਕੀਤਾ। ਸਿੰਘ ਦੀ ਚੋਣ S N S W Liberal ਨੇਤਾ ਮਾਰਕ ਸਪੀਕਮੈਨ ਦੀ ਇੱਕ ਲਈ ਇੱਕ ਸੰਭਾਵਿਤ ਚੁਣੌਤੀ ਬਾਰੇ ਵੱਧ ਰਹੀਆਂ ਅਟਕਲਾਂ ਦੇ ਦਰਮਿਆਨ ਆਈ ਹੈ। ਗੁਰਮੇਜ ਸਿੰਘ ਜਿਹੜੇ ਨੇ ਉਹ ਐਨ ਐਸ ਡਬਲਿਊ ਨੈਸ਼ਨਲਸ ਦੇ ਨਵੇਂ ਨੇਤਾ ਵਜੋਂ ਚੋਣ ਨੂੰ ਆਸਟ੍ਰੇਲੀਆਈ ਸਿੱਖ ਭਾਈਚਾਰੇ ਦੇ ਲਈ ਯਾਦਗਾਰੀ ਅਤੇ ਵੱਡੀ ਪ੍ਰਾਪਤੀ ਮੰਨਦੇ ਨੇ। ਸਾਬਕਾ ਨੇਤਾ ਡੁਗਾਲਸ ਸਾਂਡਰਸ ਦੇ ਅਸਤੀਫੇ ਤੋਂ ਬਾਅਦ ਗੁਰਮੇਜ ਸਿੰਘ ਦੀ ਇਸ ਅਹੁਦੇ ਦੇ ਲਈ ਚੋਣ ਹੋਈ ਹੈ। ਸੋ ਨਿਊ ਸਾਊਥ ਵੇਲਜ਼ ਜਾਂ ਆਸਟ੍ਰੇਲੀਆ ਦੇ ਉਹ ਇਲਾਕੇ ਜਿੱਥੇ ਵੱਡੀ ਗਿਣਤੀ ਭਾਰਤੀ Punjabi ਵਸਦੇ ਨੇ, ਸਿੱਖ ਵਸਦੇ ਨੇ, ਉਹਨਾਂ ਦੇ ਲਈ ਇਹ ਬੜੇ ਮਾਣ ਵਾਲੀ ਗੱਲ ਆ। ਕੈਨੇਡਾ ਤੋਂ ਬਾਅਦ ਆਸਟ੍ਰੇਲੀਆ ਇੱਕ ਉਹ ਦੇਸ਼ ਬਣ ਗਿਆ ਜਾਂ ਹੋਰ ਕਈ ਮੁਲਕਾਂ ਦੇ ਵਿੱਚ ਆਸਟ੍ਰੇਲੀਆ ਸ਼ੁਮਾਰ ਹੋ ਚੁੱਕਿਆ, ਜਿੱਥੇ Punjabi ਵੱਖ-ਵੱਖ ਅਹੁਦਿਆਂ ਤੋਂ ਹੁੰਦੇ ਹੋਏ ਵੱਡੇ ਅਹੁਦਿਆਂ ਤੱਕ ਪਹੁੰਚੇ ਨੇ।